ਸਤਿ ਸ਼੍ਰੀ ਅਕਾਲ ਦੋਸਤੋ, ਦੁਸਹਿਰੇ ਦਾ ਪਾਵਨ ਤੇ ਪਵਿੱਤਰ ਤਿਉਹਾਰ ਮਜੀਠੇ ਦੀ ਧਰਤੀ ਦੇ ਵਿਖੇ ਬਹੁਤ ਹੀ ਸ਼ਰਧਾ ਤੇ ਧੂਮਧਾਮ ਦੇ ਨਾਲ ਮਨਾਇਆ ਗਿਆ, ਜਿਸ ਵਿੱਚ ਭਾਈਚਾਰਕ ਸਾਂਝ ਦੀ ਅਨੋਖੀ ਤਸਵੀਰ ਵੇਖਣ ਨੂੰ ਮਿਲੀ। ਸਾਰੀਆਂ ਹੀ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਇੱਥੇ ਸੱਦਾ ਦਿੱਤਾ ਗਿਆ ਸੀ। ਭਾਵੇਂ ਕਿ ਇਸ ਪਾਵਨ ਤੇ ਪਵਿੱਤਰ ਤਿਉਹਾਰ ਮੌਕੇ ਸਰਦਾਰ ਤਲਬੀਰ ਸਿੰਘ ਜੀ ਗਿੱਲ, ਹਲਕਾ ਇੰਚਾਰਜ ਆਮ ਆਦਮੀ ਪਾਰਟੀ Majitha ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ, ਪਰ ਇੱਥੇ ਹਿੰਦੂ, ਸਿੱਖ, ਈਸਾਈ ਤੇ ਮੁਸਲਮਾਨ ਸਾਰੇ ਹੀ ਧਰਮਾਂ ਨੇ ਰਲ ਮਿਲ ਕੇ ਇਸ ਤਿਉਹਾਰ ਦੀਆਂ ਰੌਣਕਾਂ ਨੂੰ ਵਧਾਇਆ ਅਤੇ ਇਸ ਤਿਉਹਾਰ ਨੂੰ ਬੜੇ ਚਾਅ ਤੇ ਉਤਸ਼ਾਹ ਦੇ ਨਾਲ ਮਨਾਇਆ। ਰਾਮਲੀਲਾ ਅਤੇ ਦੁਸਹਿਰਾ ਵੈਲਫੇਅਰ ਕਮੇਟੀ ਵੱਲੋਂ ਇਹ ਤਿਉਹਾਰ ਹਰ ਸਾਲ ਦੀ ਤਰ੍ਹਾਂ Majitha ਨਿਵਾਸੀਆਂ ਦੇ ਸਹਿਯੋਗ ਦੇ ਨਾਲ ਬੜੇ ਹੀ ਹੋਸ਼ੋ ਹਵਾਸ ਅਤੇ ਚਾਅ ਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਆਓ ਵੇਖਦੇ ਹਾਂ ਇਸ ਸੰਬੰਧੀ ਵਿਸ਼ੇਸ਼ ਰਿਪੋਰਟ।
ਸਿਆਪਤੀ ਰਾਮਚੰਦਰ ਮਹਾਰਾਜ ਕੀ। ਸਾਡੇ ਵਿੱਚ ਸਾਹਿਲ ਬੱਬਰ ਜੀ, ਉਹ ਵੀ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਮੇਰਾ ਛੋਟਾ ਵੀਰ ਬੋਬੀ, ਉਹ ਵੀ ਪਹੁੰਚਿਆ ਵਾ, ਉਹਦਾ ਵੀ ਧੰਨਵਾਦ। ਮੈਂ ਹੁਣ ਪੰਡਿਤ ਜੀ।
ਸਾਡੇ ਮਾਨਯੋਗ ਸਰਦਾਰ ਤਲਵੀਰ ਸਿੰਘ ਜੀ ਆਮ ਆਦਮੀ ਪਾਰਟੀ ਤੋਂ, ਜਿਨ੍ਹਾਂ ਨੇ ਬਹੁਤ ਸਾਰੀ जो है दो शब्द प्रभु के नाम से जो है आप में रखेंगे और प्रभु का आशीर्वाद लेने के लिए हम बड़े भाग्यशाली हैं जो अपना कीमती समय लगा लगाकर यहाँ स्टेज पे पहुंचे हैं। तो दो शब्द सरदार से हम प्रार्थना करते हैं, सरदार साहब से, कि महाराज थोड़ा सा अपना प्रभु श्री राम के बारे में दो शब्द कहें और उनका आशीर्वाद प्राप्त करें जी।
ਜੈ ਸ਼੍ਰੀ ਰਾਮ। ਅੱਜ ਤੁਸੀਂ ਸਾਰੇ ਹੀ ਮਜੀਠੇ ਦੇ ਨਿਵਾਸੀ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਦੁਸਹਿਰਾ ਮਨਾਉਣ ਵਾਸਤੇ ਇਕੱਤਰ ਹੋਏ ਹੋ। ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਦੇ ਦਿਨ ਦੀ ਵਧਾਈ ਦੇਣਾ ਔਰ ਕਿਉਂਕਿ ਮੈਂ ਪਿਛਲੇ ਦਿਨੀ ਵੀ ਰਾਮਲੀਲਾ ਦੇ ਪ੍ਰੋਗਰਾਮ ਤੇ ਆਇਆ ਸੀ, ਮੈਨੂੰ ਉਸ ਦਿਨ ਵੀ ਸਾਰੀ ਕਮੇਟੀ ਨੇ ਇਹ ਹੁਕਮ ਲਾਇਆ ਸੀਗਾ ਕਿ ਤੁਸੀਂ ਦੁਸਹਿਰੇ ਤੇ ਜ਼ਰੂਰ ਹਾਜ਼ਰੀ ਭਰਿਓ, ਤੇ ਮੈਂ ਅੱਜ ਤੁਹਾਡੀ ਸਾਰੀ ਸੰਗਤ ਦੇ ਦਰਸ਼ਨ ਕਰਨ ਵਾਸਤੇ ਇੱਥੇ ਆਇਆ। ਮੈਂ ਤਹਿ ਦਿਲੋਂ ਸਾਰੀ ਕਮੇਟੀ ਦਾ ਧੰਨਵਾਦ ਕਰਦਾ, ਕਿਉਂਕਿ ਅੱਜ ਦੋ ਤਿੰਨ ਜਗ੍ਹਾ ਤੇ ਦੁਸਹਿਰੇ ਦੇ ਪ੍ਰੋਗਰਾਮ ਨੇ, ਉਹਨਾਂ ਸਾਰਿਆਂ ਜਗ੍ਹਾ ਤੇ ਪੰਜ ਪੰਜ ਮਿੰਟ ਜ਼ਰੂਰ ਹਾਜ਼ਰੀ ਲਵਾਉਣੀ ਆ। ਇਸ ਤੋਂ ਬਾਅਦ ਮੈਂ ਚਵਿੰਡੇ ਵੀ ਜਾਣਾ, ਤੇ ਮੈਨੂੰ ਮੈਂ ਆਉਂਦੇ ਇਹਨਾਂ ਨੂੰ ਇਹੋ ਹੀ ਬੇਨਤੀ ਕੀਤੀ ਕਿ ਮੈਨੂੰ ਪਹਿਲਾਂ ਦੋ ਮਿੰਟ ਦੇ ਦਿਓ ਤੇ ਮੈਂ ਸਿਰਫ ਤੇ ਸਿਰਫ ਇੱਕ ਹਾਜ਼ਰੀ ਲਵਾ ਕੇ ਚਲੇ ਜਾਣਾ। ਤੁਸੀਂ ਸਾਰੇ ਇੱਥੇ ਅੱਜ ਦੇ ਦਿਨ ਤੇ ਇਕੱਠੇ ਹੋਏ ਹੋ। ਅੱਜ ਜਿਹੜਾ ਨੇਕੀ ਤੇ ਬਦੀ ਦਾ ਦਿਨ ਆ, ਆਪਾਂ ਨੂੰ ਇਹ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਸੋ ਫਿਰ ਮੈਂ ਅਖੀਰ ਵਿੱਚ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਜਿੱਥੇ ਫਿਰ ਵਧਾਈ ਦੇਣਾ, ਉੱਥੇ ਸਾਰੀ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜੈ ਸ਼੍ਰੀ ਰਾਮ। ਧੰਨਵਾਦ ਜੀ।
ਹੋਮਾ ਵਾਗੇ ਪਹੁੰਚੀ ਸੰਗਤ ਨੂੰ ਅੱਜ ਬਦੀ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਤਿਉਹਾਰ ਦੁਸਹਿਰਾ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ। ਮੈਂ ਆਪਣੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਅੱਜ ਦੁਸਹਿਰੇ ਦੇ ਪਾਵਨ ਤਿਉਹਾਰ ਦੀਆਂ ਭਗਵਾਨ ਸ਼੍ਰੀ ਰਾਮ ਜੀ ਨੂੰ ਯਾਦ ਕਰਕੇ ਨੇਕੀ ਤੇ ਬਦੀ ਤੇ ਨੇਕੀ ਨੂੰ ਬਦੀ ਤੇ ਜਿੱਤ ਦੀਆਂ ਪ੍ਰਤੀਕ ਦੀਆਂ ਵਧਾਈਆਂ ਆਖਦਾ ਹਾਂ ਤੇ ਭਗਵਾਨ ਸ਼੍ਰੀ ਰਾਮ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ ਕਿ ਮਜੀਠਾ ਨਗਰ, ਸਾਡਾ ਇਲਾਕਾ ਇਸੇ ਤਰ੍ਹਾਂ ਹੀ ਧੂਮਧਾਮ ਨਾਲ, ਪਿਆਰ ਨਾਲ, ਆਪਸੀ ਭਾਈਚਾਰਕ ਸਾਂਝ ਨਾਲ ਦਿਨ ਤਿਉਹਾਰ ਮਨਾਉਂਦਾ ਰਹੇ। ਮੈਂ ਧੰਨਵਾਦ ਕਰਨਾ ਚਾਹੁੰਦਾ ਸ਼੍ਰੀ ਵਰਿੰਦਾਵਨ ਸੇਵਾ ਸੁਸਾਇਟੀ ਜੀ ਦਾ, ਸ਼੍ਰੀ ਰਾਮ ਸ਼ਰਨਮ ਕਮੇਟੀ ਜੀ ਦਾ ਤੇ ਜਿੰਨੇ ਵੀ ਸਾਡੇ ਮਜੀਠੇ ਸ਼ਹਿਰ ਦੇ ਧਾਰਮਿਕ ਸੁਸਾਇਟੀਆਂ ਆਗੂ ਨੇ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਆਉਣ ਵਾਲੇ ਆਉਣ ਵਾਲਾ ਸਮਾਂ ਪ੍ਰਮਾਤਮਾ ਕਿਰਪਾ ਕਰੇ, ਭਗਵਾਨ ਸ਼੍ਰੀ ਰਾਮ ਕਿਰਪਾ ਕਰਨ, ਸਾਡੇ ਇਸੇ ਤਰ੍ਹਾਂ ਹੀ ਸੁੱਖ ਸੁਖਾਂ ਨਾਲ, ਖੁਸ਼ੀਆਂ ਨਾਲ ਆਵੇ ਤੇ ਸਾਡਾ ਨਗਰ, ਸਾਡੇ ਇਲਾਕੇ ਦੀ ਸੰਗਤ ਇਸੇ ਤਰ੍ਹਾਂ ਵੱਧ ਚੜ੍ਹ ਕੇ ਮਨਾਉਂਦੀ ਰਹੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਬਹੁਤ ਬਹੁਤ ਸ਼ੁਕਰੀਆ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਸੰਤਪਾਲ ਸਿੰਘ ਜੀ ਸੱਚੇ ਜੀ ਨੂੰ ਕਹਾਂਗਾ ਕਿ ਉਹ ਦੋ ਸ਼ਬਦ ਜਿਹੜੇ ਕਿ ਸ਼੍ਰੀ ਰਾਮ ਦੇ।
ਅੱਜ ਮੈਂ ਸਮੂਹ ਮਜੀਠਾ ਹਲਕਾ ਨਿਵਾਸੀਆਂ ਨੂੰ ਤੇ ਆਲੇ ਦੁਆਲੇ ਦੇ ਆਏ ਹੋਏ ਪਿੰਡਾਂ ਦੇ ਸਾਰੇ ਮੋਹਤਬਰ ਸੱਜਣਾਂ ਨੂੰ, ਭੈਣਾਂ ਤੇ ਭਰਾਵਾਂ ਨੂੰ, ਨੌਜਵਾਨ ਬੱਚਿਆਂ ਨੂੰ ਅੱਜ ਦੇ ਇਸ ਸ਼ੁਭ ਦਿਹਾੜੇ ਦੁਸਹਿਰੇ ਦੀ ਲੱਖ ਲੱਖ ਵਧਾਈ ਦਿੰਦਾ ਤੇ ਖਾਸ ਤੌਰ ਤੇ ਜਿਹੜੀ ਮਜੀਠੇ ਦੀ ਦੁਸਹਿਰਾ ਕਮੇਟੀ ਵੈਲਫੇਅਰ ਸੁਸਾਇਟੀ ਹੈ, ਜਿਨੇ ਪਿਛਲੇ ਕਾਫੀ ਦਿਨਾਂ ਤੋਂ ਰਾਮਲੀਲਾ ਵੀ ਕੀਤੀ ਹੈ ਤੇ ਲੰਬੇ ਸਮੇਂ ਤੋਂ ਹਰ ਸਾਲ ਇਹ ਕਰਦੇ ਆ ਰਹੇ ਨੇ, ਤਾਂ ਕਿ ਇਹ ਆਪਣੇ ਆਉਣ ਵਾਲੇ ਬੱਚਿਆਂ ਨੂੰ ਆਪਣੇ ਇਸ ਮਾਨਮੱਤੇ ਇਤਿਹਾਸ ਤੋਂ ਜਾਣੂ ਕਰਾਉਂਦੇ ਰਹਿਣ, ਰਾਮਚੰਦਰ ਜੀ ਬਾਰੇ ਹਨੂਮਾਨ ਜੀ ਬਾਰੇ, ਸੀਤਾ ਜੀ ਬਾਰੇ ਸਾਰਾ ਇਹ ਝਾਕੀਆਂ ਦੇ ਲਈ ਪੇਸ਼ ਕਰਕੇ ਆਪਣਾ ਇਹ ਸਾਰਾ ਸਾਰਾ ਇਤਿਹਾਸ ਹੈ ਉਹ ਤੋਂ ਜਾਣੂ ਕਰਵਾਉਂਦੇ ਨੇ।
ਚਾਲੂ ਕਰ। ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਏ।
ਸੋ ਮੈਂ ਬਹੁਤਾ ਸਮਾਂ ਨਾ ਲਵਾਂ। ਮੈਂ ਆਪਣੇ ਵੱਲੋਂ ਤੇ ਆਪਣੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਦੇ ਵੱਲੋਂ ਸਾਰੇ Majitha ਨਿਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਆਪਣੇ ਵੱਲੋਂ ਤੇ ਆਪਣੀ ਟੀਮ ਵੱਲੋਂ ਅੱਜ ਦੇ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ।